ਕਿ ਜੇ ਸਾਡੀਆਂ ਹਾਰਾਂ ਹੋ ਗਈਆਂ, ਭਾਵੇਂ ਉਹ 1849 ਦੀ ਹਾਰ ਸੀ ਜਾਂ ਬਹੁਤ ਮੌਕੇ ਜਿੱਥੇ ਸਰਕਾਰਾਂ ਦੇ ਜ਼ਬਰ ਜ਼ੁਲਮ ਇਸ ਲਈ ਜ਼ਿੰਮੇਵਾਰ ਹਨ, ਉੱਥੇ ਇੱਕ ਕਾਰਨ ਜਿਹੜਾ ਸਾਡੇ ਬਾਰੇ ਬੜਾ ਸਪਸ਼ਟ ਹੈ, ਉਹ ਇੱਕ ਕਾਰਨ ਸਾਡੀ ਫੁੱਟ ਦਾ ਕਾਰਨ ਵੀ ਸੀ। ਜਿਹੜੇ ਲੋਕ ਅੱਜ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਹੇ ਹਨ, ਖਾਸ ਕਰਕੇ ਇੱਕ ਤਰਸ ਦਾ ਪਾਤਰ ਹੀ ਮੈਂ ਕਹੂੰਗਾ, ਕੋਈ ਬੰਦਾ 10 ਜਿਪਸੀਆਂ ਅੱਗੇ ਲਾ ਕੇ, 20 ਜਿਪਸੀਆਂ ਅੱਗੇ ਲਾ ਕੇ ਵੱਡਾ ਨਹੀਂ ਬਣਦਾ। ਉਹ ਭਗਵੰਤ ਸਿੰਘ ਮਾਨ ਤੇ ਦੇਸ਼ ਦਾ ਪ੍ਰਧਾਨ ਮੰਤਰੀ ਅਕਿਰਤ ਹਨ, ਜੋ ਦੇਸ਼ ਦੇ ਇਸ ਖਿੱਤੇ ਦੇ ਲੋਕਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਕੇ ਕਤਲੇਆਮ ਕਰਵਾ ਰਿਹਾ, ਜ਼ੁਲਮ ਕਰਵਾ ਰਿਹਾ ਹੈ। ਇੱਕ ਮਹੀਨੇ ਸਾਰੀਆਂ ਜਥੇਬੰਦੀਆਂ, ਖਾਸ ਕਰਕੇ ਵਿਸ਼ੇਸ਼ ਤੌਰ ਤੇ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦੀ ਤਾਕਤ ਨੂੰ ਅਸੀਂ ਸਵੀਕਾਰ ਕਰਦੇ ਹਾਂ, ਪੰਥਕ ਜਥੇਬੰਦੀਆਂ ਤੇ ਪੰਜਾਬ ਦੇ ਸਾਰੇ ਭਾਈਚਾਰੇ, ਭਾਵੇਂ ਹਿੰਦੂ ਭਾਈਚਾਰਾ ਹੈ, ਮੁਸਲਮਾਨ ਭਾਈਚਾਰਾ ਹੈ, ਭਾਵੇਂ ਉਹ ਦਲਿਤ ਭਾਈਚਾਰੇ, ਇਕੱਠੇ ਹੋ ਕੇ ਆਪਾਂ 350 ਸਾਲਾਂ ਨੂੰ ਇਸ ਢੰਗ ਨਾਲ ਮਨਾਈਏ, ਆਪੋ ਆਪਣੇ ਵਿਚਾਰ ਦਈਏ। ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਬੇਨਤੀਆਂ ਕਰਕੇ ਜੋ ਸਮਾਂ ਸਟੇਜ ਸਕੱਤਰ ਸਾਹਿਬ ਨੇ ਦਿੱਤਾ, ਉਦੋਂ ਘੱਟ ਸਮੇਂ 'ਚ ਖਿਮਾ ਚਾਹਾਂਗਾ। ਪਹਿਲੀ ਬੇਨਤੀ ਕਿ ਸਰਦਾਰ ਨਿਰਭੈ ਸਿੰਘ ਜੀ ਢੁੱਡੀਕੇ ਬੋਲ ਰਹੇ ਸਨ, ਮੈਂ ਉਹਨਾਂ ਦੇ ਵਿਚਾਰਾਂ ਦੀ ਤਾਇਦ ਕਰਦਾ ਕਿ ਜੇ ਸਾਡੀਆਂ ਹਾਰਾਂ ਹੋ ਗਈਆਂ, ਭਾਵੇਂ ਉਹ 1849 ਦੀ ਹਾਰ ਸੀ ਜਾਂ ਬਹੁਤ ਮੌਕੇ ਜਿੱਥੇ ਸਰਕਾਰਾਂ ਦੇ ਜ਼ਬਰ ਜ਼ੁਲਮ ਇਸ ਲਈ ਜ਼ਿੰਮੇਵਾਰ ਹਨ, ਉੱਥੇ ਇੱਕ ਕਾਰਨ ਜਿਹੜਾ ਸਾਡੇ ਬਾਰੇ ਬੜਾ ਸਪਸ਼ਟ ਹੈ, ਉਹ ਇੱਕ ਕਾਰਨ ਸਾਡੀ ਫੁੱਟ ਦਾ ਕਾਰਨ ਵੀ ਸੀ। ਅੱਜ ਦੀ ਇਸ ਸਟੇਜ ਦੇ ਉੱਤੋਂ ਸਾਡੇ ਬਹੁਤ ਮੁੱਦਿਆਂ ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਵੀ ਆਪਸ ਵਿੱਚ ਵੀ, ਬਾਹਰੀ ਵੀ, ਪੰਥਕ ਜਥੇਬੰਦੀਆਂ ਦੇ ਵੀ, ਹੋਰ ਜਿਹੜੇ ਸਿੱਖ ਭਾਈਚਾਰੇ ਤੋਂ ਬਿਨਾਂ ਪੰਜਾਬ 'ਚ ਲੋਕ ਵਸਦੇ ਆ, ਦਲਿਤ ਜਥੇਬੰਦੀਆਂ, ਸਭ ਦੇ ਕੁਝ ਵਖਰੇਵੇਂ ਹੋ ਸਕਦੇ ਹਨ। ਪਰ ਜੇ ਅਸੀਂ ਪੰਜਾਬ ਦੇ ਮੁੱਖ ਮੁੱਦਿਆਂ ਨੂੰ, ਪੰਜਾਬ ਦੀ ਅਣਖੀ ਨੂੰ, ਪੰਜਾਬ ਦੀ ਧਰਤੀ ਨੂੰ ਆਜ਼ਾਦ ਕਰਾਉਣ ਲਈ ਅੱਜ ਦੇ ਜਿਹੜੇ ਦੋ ਹੁਕਮਰਾਨ ਜਿਨ੍ਹਾਂ ਨੇ ਬਹੁਤ ਧੱਕਾ ਕਰ ਰਹੇ ਹਨ ਕਾਨੂੰਨ ਨਾਲ, ਸੰਵਿਧਾਨ ਨਾਲ, ਭਾਵੇਂ ਕਿਤੇ ਉਹ ਕਹਿੰਦਾ ਕੰਧ ਤੇ ਖਾਲਿਸਤਾਨ ਲਿਖਤਾ, ਉਹਦੇ ਗੋਲੀ ਮਾਰ ਦਿਓ, ਕਿਸੇ ਨੇ ਕਹਿਤਾ ਵੀ ਇਹ ਮਾਓਵਾਦੀ ਦੀ ਵਿਚਾਰਧਾਰਾ ਦਾ, ਉਹਦੇ ਗੋਲੀ ਮਾਰ ਦਿਓ। ਇਹ ਹਿੰਦੁਸਤਾਨ ਜਿਹੜਾ ਕਿ 142 ਦੇਸ਼ਾਂ ਦਾ, ਲੋਕਾਂ ਦਾ ਦੇਸ਼ ਹੈ, ਇਹ ਕਿਸੇ ਸੰਵਿਧਾਨ ਤੇ ਕਾਨੂੰਨ ਮੁਤਾਬਕ ਚੱਲ ਰਿਹਾ ਹੈ। ਸਾਨੂੰ ਘੱਟ ਤੋਂ ਘੱਟ ਪ੍ਰੋਗਰਾਮ ਜਿਨ੍ਹਾਂ 'ਚ ਬੰਦੀ ਸਿੰਘ ਤੇ ਦੂਸਰੇ ਨਾਲ ਕੁਝ ਹੋਰ ਮੁੱਦੇ, ਉਹ ਵੀ ਵਿਚਾਰੇ ਜਾ ਸਕਦੇ ਹਨ ਤੇ ਕੁਝ ਮੁੱਦੇ ਬਦਲੇ ਵੀ ਜਾ ਸਕਦੇ ਹਨ। ਸਾਨੂੰ ਸਾਰਿਆਂ ਨੂੰ ਇਹਦੇ ਤੇ ਇਕੱਠੇ ਹੋ ਕੇ ਪੰਜਾਬ ਵਾਸੀਆਂ ਨੂੰ ਲੜਾਈ ਲੜਨੀ ਚਾਹੀਦੀ ਹੈ। ਦੂਜੀ ਬੇਨਤੀ ਮੈਂ ਕਰਾਂ ਕਿ ਜੋ ਬਾਪੂ ਜੀ ਇੱਥੇ ਕਿਹਾ ਸਰਦਾਰ ਗੁਰਚਰਨ ਸਿੰਘ ਨੇ ਕਿ ਸਤਿਗੁਰੂ ਸ੍ਰੀ ਤੇਗ ਬਹਾਦਰ ਮਹਾਰਾਜ ਸਾਹਿਬ ਦਾ 350 ਸਾਲਾ ਸ਼ਹਾਦਤ ਦਿਵਸ ਆ ਰਿਹਾ ਹੈ। ਜਿਹੜੇ ਲੋਕ ਅੱਜ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਹੇ ਹਨ, ਖਾਸ ਕਰਕੇ ਇੱਕ ਤਰਸ ਦਾ ਪਾਤਰ ਹੀ ਮੈਂ ਕਹੂੰਗਾ, ਕੋਈ ਬੰਦਾ 10 ਜਿਪਸੀਆਂ ਅੱਗੇ ਲਾ ਕੇ, 20 ਜਿਪਸੀਆਂ ਅੱਗੇ ਲਾ ਕੇ ਵੱਡਾ ਨਹੀਂ ਬਣਦਾ।
ਉਹ ਭਗਵੰਤ ਸਿੰਘ ਮਾਨ ਤੇ ਦੇਸ਼ ਦਾ ਪ੍ਰਧਾਨ ਮੰਤਰੀ ਅਕਿਰਤ ਹਨ, ਜੋ ਦੇਸ਼ ਦੇ ਇਸ ਖਿੱਤੇ ਦੇ ਲੋਕਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਕੇ ਕਤਲੇਆਮ ਕਰਵਾ ਰਿਹਾ, ਜ਼ੁਲਮ ਕਰਵਾ ਰਿਹਾ, ਜੋ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਦੇ, ਮਨੁੱਖੀ ਅਧਿਕਾਰਾਂ ਦੇ ਉੱਤੇ ਕੋਈ ਵੀ ਉਹ ਸਤਿਕਾਰ ਨਹੀਂ ਕਰਦੇ। ਤਾਂ ਇਹ ਜਿਹੜੀ ਤਾਲਮੇਲ ਕਮੇਟੀ ਦਾ ਫੈਸਲਾ ਹੈ ਕਿ ਅਸੀਂ ਘੱਟ ਤੋਂ ਘੱਟ ਉਹਨਾਂ ਦੋਹਾਂ ਸਰਕਾਰਾਂ ਨਾਲ ਕੋਈ ਸਾਂਝਾ ਪ੍ਰੋਗਰਾਮ ਨਹੀਂ ਬਣਾਵਾਂਗੇ। ਸਮੁੱਚੀਆਂ ਜਥੇਬੰਦੀਆਂ ਦੀ ਸਲਾਹ ਨਾਲ ਤੇ ਵਿਸ਼ੇਸ਼ ਕਰਕੇ ਇਹ ਅੱਜ ਜੋ ਕਿਸਾਨ ਜਥੇਬੰਦੀਆਂ, ਉਹਨਾਂ ਨੇ ਪਹਿਲਾਂ ਵੀ ਸਰਕਾਰ ਨੂੰ ਝੁਕਾਇਆ, ਹੁਣ ਦੇ ਉੱਤੇ ਜਿਹੜਾ ਸਭ ਤੋਂ 78 ਸਾਲਾਂ ਦਾ ਇੱਕ ਬਹੁਤ ਵੱਡਾ ਘਪਲਾ ਹੋਣ ਲੱਗਿਆ ਸੀ, ਉਹਨੂੰ ਵੀ ਇਹਨਾਂ ਨੇ ਲੜਾਈ ਤੋਂ ਬਿਨਾਂ ਹੀ ਪਹਿਲਾਂ ਹੀ ਹਜੇ ਸ਼ੁਰੂ ਕੀਤੀ ਸੀ, ਉਹ ਸਰਕਾਰ ਨੂੰ ਭਜਾਤਾ। ਉਹਨਾਂ ਦੇ ਸਹਿਯੋਗ ਨਾਲ ਤੇ ਪੰਜਾਬ ਦੇ ਸਮੁੱਚੇ ਲੋਕਾਂ ਦੇ, ਸਮੁੱਚੇ ਭਾਈਚਾਰਿਆਂ ਦੇ ਲੋਕਾਂ ਨਾਲ, ਜਿਨ੍ਹਾਂ ਦਾ ਇਨਸਾਫ ਦੇ ਵਿੱਚ ਯਕੀਨ ਹੈ, ਜਿਨ੍ਹਾਂ ਦਾ ਮਨੁੱਖੀ ਅਧਿਕਾਰਾਂ ਦੇ ਵਿੱਚ ਯਕੀਨ ਹੈ, ਕਿਉਂਕਿ ਸਤਿਗੁਰੂ ਸ੍ਰੀ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਇੱਕ ਇਤਿਹਾਸ ਦਾ, ਸਿੱਖ ਇਤਿਹਾਸ ਦਾ ਨਹੀਂ, ਮਨੁੱਖਤਾ ਦੇ ਇਤਿਹਾਸ ਦਾ ਇੱਕ ਵਿਲੱਖਣ ਵਰਕ ਹੈ। ਜਿਹੜੇ ਉਹਦੇ 'ਚ ਸਤਿਕਾਰ ਕਰਦੇ ਹਨ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਲੱਖਾਂ ਦੀ ਗਿਣਤੀ 'ਚ ਆਪਾਂ ਇਕੱਠੇ ਹੋ ਕੇ ਕੀ ਪ੍ਰੋਗਰਾਮ ਦੇਣਾ, ਉਹ ਜਿਹੜੀ ਇੱਕ ਮਹੀਨੇ ਤੋਂ ਬਾਅਦ ਜਿਹੜੀ ਲਗਭਗ ਚੰਡੀਗੜ੍ਹ 'ਚ ਅੱਜ ਡੇਟ ਤੈਅ ਇਸ ਕਰਕੇ ਨਹੀਂ ਹੋ ਸਕੀ ਕਿਉਂਕਿ ਛੁੱਟੀ ਕਰਕੇ ਹਾਲ ਨਹੀਂ ਮਿਲ ਸਕਿਆ। ਇੱਕ ਮਹੀਨੇ ਸਾਰੀਆਂ ਜਥੇਬੰਦੀਆਂ, ਖਾਸ ਕਰਕੇ ਵਿਸ਼ੇਸ਼ ਤੌਰ ਤੇ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦੀ ਤਾਕਤ ਨੂੰ ਅਸੀਂ ਸਵੀਕਾਰ ਕਰਦੇ ਹਾਂ, ਪੰਥਕ ਜਥੇਬੰਦੀਆਂ ਤੇ ਪੰਜਾਬ ਦੇ ਸਾਰੇ ਭਾਈਚਾਰੇ, ਭਾਵੇਂ ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਭਾਵੇਂ ਉਹ ਦਲਿਤ ਭਾਈਚਾਰੇ, ਇਕੱਠੇ ਹੋ ਕੇ ਆਪਾਂ 350 ਸਾਲਾਂ ਨੂੰ ਇਸ ਢੰਗ ਨਾਲ ਮਨਾਈਏ, ਆਪੋ ਆਪਣੇ ਵਿਚਾਰ ਦਈਏ, ਤਾਂ ਜੋ ਅਸੀਂ ਦੋਵਾਂ ਸਰਕਾਰਾਂ ਨੂੰ ਝੁਕਾਉਣ ਲਈ ਕਾਮਯਾਬ ਹੋ ਸਕੀਏ। ਸਾਡੇ ਅੱਜ ਫਾਂਸੀ ਦੀ ਸਜ਼ਾ ਭੁਗਤ ਰਹੇ ਬਲਵੰਤ ਸਿੰਘ ਰਾਜੋਆਣਾ, ਜਥੇਦਾਰ ਜਗਤਾਰ ਸਿੰਘ ਹਵਾਰਾ, ਭਾਵੇਂ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਉਹ ਸਾਰੇ ਆ ਕੇ ਸਾਡੇ ਮੋਰਚੇ ਨੂੰ ਉਠਾਉਣ ਤੇ ਅਸੀਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਘਰਾਂ ਨੂੰ ਜਾਈਏ। ਇਹਦੇ ਲਈ ਤੁਹਾਡੇ ਸਾਰਿਆਂ ਦੇ ਸਹਿਯੋਗ ਤੇ ਨਿੱਕੀਆਂ ਮੋਟੀਆਂ ਗੱਲਾਂ ਛੱਡ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੇ ਵਿਚਾਰਾਂ ਦੇ ਵਖਰੇਵਾਂ ਨੂੰ ਪਾਸੇ ਰੱਖ ਕੇ ਇਹਨਾਂ ਪ੍ਰੋਗਰਾਮ ਦੇ ਉੱਤੇ ਜੇ ਅਸੀਂ ਇਕੱਠੇ ਹੋਈਏ, ਮੈਂ ਬੜੀ ਨਿਮਰਤਾ ਨਾਲ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਕੇ ਹੋਏ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।